ਜੀ ਸਾਗ ਡੈਮ ਜਿਹੜੀ ਸਾਡੀ ਵੈਟਲੈਂਡ ਵੀ ਆ ਤੇ ਇੱਥੇ ਜਿਹੜੇ ਸਾਈਬੀਰੀਅਨ ਵਾਰਡ ਜਿਹੜੇ ਆ ਆ ਰਹੇ ਗੀਜ਼ ਜਾਦੀ ਆ ਰਹੀ ਏ ਇੱਥੇ ਇਹ ਮੋਸਟਲੀ ਸਾਈਬੀਰੀਆ ਰਸ਼ੀਆ ਇਹਨਾਂ ਸਾਈਡਾਂ ਤੋਂ ਆਉਂਦੇ ਆ ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੁੰਨ ਕਰਕੇ ਫਿਰ ਇਹ ਥੋੜਾ ਜਿਹਾ ਇਧਰਲੇ ਪਾਸੇ ਆ ਜਾਂਦੇ ਆ ਤੇ ਇਹ ਨਵੰਬਰ ਸ਼ੁਰੂ ਦੇ ਵਿੱਚ ஒரு ஃபரவரி எண்ட் தக்கே ரெண்டா ਮੌਸਮ ਵਿੱਚ ਬਦਲਾਅ ਦੇ ਨਾਲ ਹੀ ਕਈ ਪ੍ਰਵਾਸੀ ਪੰਛੀ ਆਪਣੇ ਦੇਸ਼ ਛੱਡ ਕੇ ਭਾਰਤ ਦੇ ਕਈ ਇਲਾਕਿਆਂ ਵਿੱਚ ਚਲੇ ਜਾਂਦੇ ਨੇ ਅਜਿਹਾ ਹੀ ਇੱਕ ਸਥਾਨ ਪਠਾਨਕੋਟ ਦੇ ਰਣਜੀਤ ਸਾਗਰ ਡੈਮ ਦੀ ਝੀਲ ਹੈ ਜਿੱਥੇ ਪ੍ਰਵਾਸੀ ਪੰਛੀ ਪਹੁੰਚ ਰਹੇ ਨੇ ਜੰਗਲੀ ਜੀਵ ਵਿਭਾਗ ਵੱਲੋਂ ਇਸ ਪਾਸੇ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਅਤੇ ਆਉਣ ਵਾਲੇ ਸਾਰੇ ਹੀ ਪ੍ਰਵਾਸੀ ਪੰਛੀਆਂ ਦੀ ਗਿਣਤੀ ਅਤੇ ਨਿਗਰਾਨੀ ਜੰਗਲੀ ਜੀਵ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ ਪਿਛਲੇ ਸਾਲ ਨਾਲੋਂ ਇਸ ਸਾਲ ਰਣਜੀਤ ਸਾਗਰ ਡੈਮ ਦੀ ਝੀਲ ਵਿੱਚ ਚਾਰ ਗੁਣਾ ਵੱਧ ਪ੍ਰਵਾਸੀ ਪੰਛੀ ਪਹੁੰਚੇ ਹਨ ਪਰ ਵੱਖ-ਵੱਖ ਕਿਸਮ ਦੇ ਪੰਛੀ ਝੀਲ ਵਿੱਚ ਆਪਣੇ ਭੋਜਨ ਦੀ ਭਾਲ ਕਰ ਰਹੇ ਨੇ ਕਿਉਂਕਿ ਇਸ ਵਾਰ ਮੌਸਮ ਪੂਰੀ ਤਰ੍ਹਾਂ ਅਨੁਕੂਲ ਹੋਣ ਕਾਰਨ ਸਾਈਬੀਰੀਅਨ ਪੰਛੀ ਦੀ ਗਿਣਤੀ ਜ਼ਿਆਦਾ ਹੈ ਉਧਰ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਡੀ ਐਫ ਓ ਵਾਈਲਡ ਲਾਈਫ ਪਰਮਜੀਤ ਸਿੰਘ ਨੇ ਦੱਸਿਆ ਕਿ ਕੁਝ ਸਾਲਾਂ ਦੇ ਮੁਕਾਬਲੇ ਇਸ ਸਾਲ ਪੰਛੀਆਂ ਦੀ ਤਾਦਾਦ ਵਧੀ ਹੈ ਉਧਰ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਅਜੀਤ ਬਿਲਕੁਲ ਸਹੀ ਗੱਲ ਹੈ ਆ ਜੀ ਸਾਗ ਡੈਮ ਜਿਹੜੀ ਸਾਡੀ ਵੈਟਲੈਂਡ ਵੀ ਆ ਤੇ ਇੱਥੇ ਜਿਹੜੇ ਸਾਈਬੀਰੀਅਨ ਵਾਰਡ ਜਿਹੜੇ ਆ ਆ ਰਹੇ ਗੀਜ਼ ਜਾਦੀ ਆ ਰਹੀ ਇੱਥੇ ਤੇ ਇੱਥੇ ਇਸ ਵਾਰ ਪਿਛਲੇ ਸਾਲ ਜਿਹੜੀ ਸੀਗੀ 1500 ਤੋਂ 1200 ਤੋਂ 1500 ਸੀਗੀ ਉਸ ਤੋਂ ਪਿਛਲੇ ਸਾਲ 1000 1200 ਦੇ ਲੱਗੇ ਜਾਗੇ ਸੀ ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਿਕ ਜਿਹੜੀ 5000 ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ ਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਉਹਦੇ ਵਿੱਚ ਇੱਕ ਤਾਂ ਹੈਬੀਟ ਐਂਪਰੂਵਮੈਂਟ ਆ ਦੁਰਗਾਲ ਦੀ ਪ੍ਰੋਟੈਕਸ਼ਨ ਆ ਤੇ ਜਿਹੜਾ ਇਹ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਬਾਇਗਰੇਟਡ ਪਾਰਟ ਵਾਸਤੇ ਇਹ ਮੋਸਟਲੀ ਸਾਈਬੀਰੀਆ ਰਸ਼ੀਆ ਇਹਨਾਂ ਸਾਈਟਾਂ ਤੋਂ ਆਉਂਦੇ ਆ ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜਾ ਜਿਹਾ ਇੱਧਰਲੇ ਪਾਸੇ ਆ ਜਾਂਦੇ ਆ ਤੇ ਇਹ ਨਵੰਬਰ ਸ਼ੁਰੂ ਦੇ ਵਿੱਚ ਔਰ ਫਰਵਰੀ ਐਂਡ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ ਤੇ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚੱਲ ਜਾਂਦੇ ਆ ਇਸ ਵਾਰ ਐਨੇ ਵਰਡਸ ਜ਼ਿਆਦਾ ਆਏ ਪਿਛਲੇ ਸਾਲਾਂ ਦੇ ਨਾਲ ਕੀ ਕਾਰਨ ਆ ਇਸ ਵਾਰ ਕੀ ਦੇਖੋ ਇਹਦੇ ਵਿੱਚ ਇੱਕ ਤੇ ਮੌਸਮ ਮੌਸਮ ਜਿਹੜਾ ਬਹੁਤ ਫੇਵਰੇਬਲ ਬਣਿਆ ਹੋਆ ਨੰਬਰ 2 ਐਰਕੀਟ ਵੈਟਲੈਂਡ ਜਿਹੜੀ ਆ ਵੈਟਲੈਂਡ ਵਿੱਚ ਜਿਹੜੀ ਨਰਜੀ ਸਾਗੜ ਝੀਲ ਜਿਹੜੀ ਆ ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਾਲ ਘਟ ਸੀਗਾ ਉਹਦੇ ਵਿੱਚ ਕਰਕੇ ਜਿਹੜਾ ਜਾਨਵਰ ਜਿਹੜੇ ਪੰਛੀ ਆ ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ ਖਾਣ ਪੀਣ ਵਾਸਤੇ ਵਧੀਆ ਐਟਮੋਸਫੇਅਰ ਮਿਲਿਆ ਹੋਆ ਉਹਦੇ ਕਰਕੇ ਜਿਹੜਾ ਇਹ ਐਕੀ ਜ਼ਿਆਦਾ ਹੈ